ਅੱਜ ਤੋਂ ਚਾਰ ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ, ਸਾਡੀ ਲਵ ਮੈਰਿਜ ਸੀਗੀ ਅਤੇ ਢਾਈ ਸਾਲ ਮੈਂ ਇੱਥੇ ਰਹੀ ਹਾਂ। ਢਾਈ ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ, ਮੈਂ ਦਫ਼ਤਰ ਦੇ ਕੰਮ ਗਈ ਹਾਂ ਬਾਹਰ, ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲ੍ਹਿਆ।
ਤੁਸੀਂ ਕਿਹੜੇ ਦਫ਼ਤਰ 'ਚ ਕੰਮ ਕਰਦੇ? ਕੀ ਕਿਹੜੇ ਮਹਿਕਮੇ 'ਚ ਡੈਜੀਗਨੇਸ਼ਨ ਤੁਸੀਂ ਦੇ?
ਉਸ ਟਾਈਮ ਮੈਂ ਪਠਾਨਕੋਟ ਸੀਗੀ। ਬਿਲਡਿੰਗ ਇੰਸਪੈਕਟਰ ਹਾਂ ਕਾਰਪੋਰੇਸ਼ਨ 'ਚ ਹਾਂ।
ਹਾਂਜੀ।
ਅਤੇ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਰਾਤੀ ਦਸ ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜ੍ਹੀ ਰਹੀ ਹਾਂ। ਫਿਰ
ਰਾਹੁਲ ਨਾਲ ਤੁਹਾਡੀ ਕਿੱਦਾਂ ਮੁਲਾਕਾਤ ਹੋਈ ਤੇ ਕਿੱਦਾਂ ਜਿਹੜੇ ਵੀ ਉਹਨੇ ਤੁਹਾਨੂੰ ਮੈਰਿਜ ਦਾ ਜਿਹੜਾ ਵੀ?
ਰਾਹੁਲ ਨਾਲ ਮੇਰੀ ਦਫ਼ਤਰ ਹੀ ਮੁਲਾਕਾਤ ਹੋਈ ਸੀਗੀ। ਉੱਥੇ ਇਹਨੇ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ 'ਚ ਹਾਂ ਅਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ। ਅਤੇ ਫਿਰ ਚਲੋ ਸਾਡਾ ਆਪਸ 'ਚ ਸਾ ਅਸੀਂ ਮੈਰਿਜ ਕਰਾ ਲਈ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ, ਮੈਂ ਉੱਥੇ ਗਈ ਹਾਂ, ਇਹਨਾਂ ਨੇ ਆਉਂਦਿਆਂ ਨੂੰ ਗੇਟ ਨਹੀਂ ਖੋਲ੍ਹਿਆ। ਮੈਂ ਰਾਤੀ ਦਸ ਵਜੇ ਤੱਕ ਉਦੋਂ ਖੜ੍ਹੀ ਰਹੀ ਹਾਂ ਇੱਥੇ।
ਹਾਂਜੀ।
ਫਿਰ ਮੇਰੇ ਘਰੋਂ ਆਏ ਨੇ, ਮੈਨੂੰ ਲੈ ਕੇ ਗਏ ਨੇ। ਨੈਕਸਟ ਡੇ ਅਸੀਂ ਫੇਰ ਆਏ ਹਾਂ, ਇਹਨਾਂ ਨੇ ਫੇਰ ਨਹੀਂ ਗੇਟ ਖੋਲ੍ਹਿਆ। ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਹਾਂ, ਫਿਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ, ਜਿਸ ਕਰਕੇ ਮਤਲਬ ਥੋੜ੍ਹਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ, ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ, ਜਿ ਉਹਨਾਂ ਨੂੰ ਫੀਲ ਹੋਇਆ ਕਿ ਇੱਦਾਂ ਥੋੜ੍ਹੀ ਕਰਨਾ ਚਾਹੀਦਾ। ਉਸ ਤੋਂ ਬਾਅਦ ਵੈਰੀ ਨੈਕਸਟ ਡੇ ਇਹਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ, ਜਦ ਕਿ ਮੈਂ ਤਿੰਨ ਦਿਨ ਇੱਥੇ ਆਉਂਦੀ ਰਹੀ ਹਾਂ। ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤਾਂ ਮੈਂ ਆਉਣਾ ਥੋੜ੍ਹੀ ਸੀਗਾ ਵਾਪਸ। ਈਵਨ ਜਦੋਂ ਮੈਂ ਇੱਥੋਂ ਘਰੋਂ ਗਈ ਵੀ ਹਾਂ, ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਹਾਂ। ਇਹਦੀ ਮਦਰ ਮੈਨੂੰ ਬਾਹਰ ਤੱਕ ਛੱਡਣ ਆਈ ਹੈ,
ਹਾਂਜੀ।
ਠੀਕ ਹੈ। ਫਿਰ ਥੋੜ੍ਹੇ ਦਸ ਦਿਨ ਬਾਅਦ ਆ ਕੇ ਮੈਨੂੰ, ਅੱਜ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਅੱਜ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ।
ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੇ ਸੀ।
ਕਹਿੰਦੇ ਜੀ ਇਹ ਚੂੜਿਆਂ ਦੀ ਕੁੜੀ ਹੈ, ਅਸੀਂ ਨਹੀਂ ਰੱਖਣੀ। ਹੁਣ ਇਹਨਾਂ ਦੀ ਮਦਰ ਦੀ ਇਹ ਥਿੰਕਿੰਗ ਹੈ ਕਿ ਇਹ ਚੂੜਿਆਂ ਦੀ। ਪਹਿਲੇ ਸਭ ਪਤਾ ਸੀਗਾ ਜੀ, ਸਾਡੇ ਘਰ ਵੀ ਆਉਂਦਾ ਸੀਗਾ, ਸਭ ਪਤਾ ਸੀਗਾ ਉਹਨੂੰ।
ਇਹ ਕਿਹੜੀ ਕਾਸਟ ਦੇ?
ਇਹ ਬ੍ਰਾਹਮਣ ਨੇ, ਬ੍ਰਾਹਮਣ।
ਹਾਂਜੀ।
ਹੁਣ ਤੁਸੀਂ ਮੰਨਦੇ ਹੋ ਜੀ ਤੁਸੀਂ?
ਮੇਰਾ ਘਰ ਹੈ, ਮੈਨੂੰ ਘਰ ਐਂਟਰ ਕਰਨ ਦੇਣ।
ਹਾਂਜੀ।
ਨਾ ਕੋਈ ਡਿਵੋਰਸ ਹੋਇਆ ਹੈ।
ਹਾਂ।
ਦੋ ਸਾਲ ਤੋਂ ਮੈਂ ਇਹਨੂੰ, ਮੇਰੇ ਨਾਲ ਬਾਹਰ ਰਹਿ ਰਿਹਾ ਹੈ, ਬਾਹਰ ਦਫ਼ਤਰ ਜਾ ਰਿਹਾ ਹੈ, ਮਤਲਬ ਹਰ ਕਿਤੇ ਅਸੀਂ ਘੁੰਮਣ ਜਾ ਰਹੇ ਹਾਂ, ਮੇਰੇ ਪਿੰਡ ਜਾ ਰਿਹਾ, ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ?
ਹਾਂ। ਕਰਦਾ ਗੱਲ ਦੋ ਮਿੰਟ ਯਾਰ ਮੈਂ।
ਮੈਂ ਉਹਨਾਂ ਦੇ ਘਰ ਜਾਣਾ ਹੈ ਨਾ, ਮੇਰਾ ਵੀ ਘਰ ਹੈ।
ਜਦੋਂ ਤੁਸੀਂ ਮੈਰਿਜ ਕਰਵਾਈ ਸੀ, ਲਵ ਮੈਰਿਜ ਹੋਈ ਤੁਹਾਡੀ, ਉਦੋਂ ਜਿਹੜਾ ਵੀ ਤੁਸੀਂ ਵਿੱਚ ਆਏ ਜਿਹੜੀ ਗਲੀ ਦੇ ਵਿੱਚ?
ਇਸੇ ਘਰ 'ਚ ਆਈ ਸੀਗੀ ਮੈਂ, ਇਸੇ ਘਰ 'ਚ ਹੀ ਆਈ ਸੀਗੀ, ਇਸੇ ਘਰ 'ਚ ਆਈ ਸੀਗੀ ਮੈਂ।
ਅੱਛਾ, ਇਸੇ ਘਰ 'ਚ ਹੀ ਆਏ। ਮਾਤਾ ਦਾ ਇਹੀ ਕਹਿਣਾ ਵੀ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ।
ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ। ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਉਹਨਾਂ ਨੂੰ, ਠੀਕ ਹੈ। ਔਰ ਕੀਤਾ ਜਾਂ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ, ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ।
ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ?
ਜਿਹੜੀ ਉਹ ਮੇਰੇ ਨਾਲ ਰੋਜ਼ ਰਾਤੀ ਵੀਡੀਓ ਕਾਲ ਕਰਦਾ, ਮੈਂ ਉਹਦੇ ਸਕਰੀਨਸ਼ਾਟ ਲਏ ਨੇ, ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ, ਠੀਕ ਹੈ। ਔਰ ਇੱਥੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਕਢਾਓ ਕਿ I think ਦਸ ਦਿਨ ਪਹਿਲੇ ਦੀਆਂ ਕਢਾ ਲਓਗੇ ਤਾਂ ਉਹ ਘਰ ਹੀ ਹੋਏਗਾ। ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ, ਉਹਨੂੰ ਅਸੀਂ ਘਰ ਥੋੜ੍ਹੀ ਐਂਟਰ ਕਰਨ ਦੇਵਾਂਗੇ। ਘਰ ਲੱਗਾ ਹੈ, ਉਹਦੇ ਕੱਪੜੇ ਉੱਪਰ ਪਏ ਘਰ ਨੇ, ਮੇਰੇ ਵੀ ਈਵਨ ਕੱਪੜੇ ਘਰ ਨੇ, ਮੇਰੇ ਡਾਕੂਮੈਂਟਸ ਇਹਨਾਂ ਦੇ ਘਰ ਨੇ ਉਦੋਂ ਦੇ, ਮੈਨੂੰ ਕੁਛ ਨਹੀਂ ਦੇ ਰਹੇ।
ਹਾਂਜੀ। ਉਹਨਾਂ ਦੀ ਮਾਤਾ ਵੱਲੋਂ ਜਿਹੜੀ ਇੱਕ ਸੌ ਵੀਹ ਪਰ ਪੁਲਿਸ ਵਾਲੇ ਜਿਹੜੇ ਵੀ ਇੱਥੇ ਪਹੁੰਚੇ ਸੀ, ਉਹਨਾਂ ਨੂੰ ਦੱਸਿਆ ਗਿਆ ਹੈ ਵੀ ਸਾਡਾ ਜਿਹੜਾ ਵੀ ਕੋਰਟ ਦੇ ਵਿੱਚ ਕੇਸ ਚੱਲਣ ਡਿਆ ਹੈ, ਕੀ ਤੁਹਾਨੂੰ ਕੋਰਟ ਦੇ ਵੱਲੋਂ ਨੋਟਿਸ?
ਮੈਨੂੰ ਕੋਈ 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 ਨੋਟਿਸ ਨਹੀਂ ਆਇਆ, ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ। ਅਗਰ ਕੋਈ ਚੱਲ ਰਿਹਾ, ਮੈਨੂੰ ਕੁਛ ਨੋਟ ਨਹੀਂ ਕਰਾਇਆ,
ਤੁਹਾਨੂੰ ਜਿਹੜਾ ਵੀ ਕੋਰਟ ਵੱਲੋਂ ਕੋਈ ਨੋਟਿਸ ਨਹੀਂ ਪਹੁੰਚਿਆ ਅਜੇ ਤੱਕ ਜਿਹੜਾ ਵੀ ਕੋਈ ਨਹੀਂ?
ਕੋਈ ਕੋਈ ਨੋਟ ਨਹੀਂ ਕਰਾਇਆ ਮੈਨੂੰ, ਕੁਛ ਨੋਟ ਨਹੀਂ।
ਮੰਗ ਕੀ ਹੈ?
ਮੈਨੂੰ ਇਨਸਾਫ ਦਿੱਤਾ ਜਾਵੇ, ਮੈਂ ਦਰ ਦਰ ਧੱਕੇ ਖਾ ਰਹੀ ਹਾਂ।
ਚਾਹੁੰਦੇ ਇਹੀ ਹੈ ਜੀ।
ਨਹੀਂ, ਸਾਨੂੰ ਤੇ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਸਾਨੂੰ ਆਇਆ ਸੀ, ਕਾਲ ਆਈ ਆ ਜੀ। ਮਾਤਾ ਕਹਿੰਦੀ ਵੀ ਮੇਰੇ ਮੇਰੇ ਨਾਲ ਹੈਪਰ ਹੋ ਰਿਹਾ, ਮੇਰੇ ਹੱਥੀ ਪਏ ਆ ਕੇ।
ਹਾਂਜੀ
ਮੇਰੀ ਨੂੰਹ ਹੀ, ਉਹ ਕਹਿ ਰਹੇ ਵੀ ਨੂੰਹ ਆ, ਮੈਂ ਕੋਰਟ ਕੇਸ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਗਤੀ ਦਿੱਤੀ ਆ, ਮੈਂ ਮੈਂ ਆਪਣੇ ਤੋਂ ਉਹਨੂੰ ਅਲੱਗ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਵੀ ਮੇਰੇ ਹੱਥੀ ਪਏ ਆ ਕੇ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ, ਮੈਨੂੰ ਬਾਹਰ ਨਹੀਂ ਨਿਕਲਣ ਦੇ ਦੇ।
ਹਾਂਜੀ ਹਾਂਜੀ
ਅਸੀਂ ਇੱਕ ਸੌ ਬਾਰਾਂ ਤੋਂ ਹੈਲਪਲਾਈਨ ਤੋਂ ਉਸੇ ਵੇਲੇ ਆ ਗਏ ਆ ਜੀ। ਇਹਨਾਂ ਕੋਲ ਜੋ ਕੀਤੀ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ ਕੋਰਟ ਕੇਸ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਹਾਂਜੀ
ਉਹ ਐਸਐਚਓ ਸਾਹਿਬ ਦੀ ਨੌਲੇਜ 'ਚ ਲਿਆ ਦਿੰਦੇ ਆ, ਥਾਣਾ ਮੋਹਕਮਪੁਰਾ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਉੱਚ ਅਫਸਰਾਂ ਨੂੰ ਦੱਸ ਦਾਂਗੇ।
ਹਾਂਜੀ। ਜਿਹੜੀ ਬੀਬੀ ਵੱਲੋਂ ਤੁਹਾਨੂੰ ਹੈਲਪਲਾਈਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋਲ ਕੋਰਟ ਦੀ ਜਿਹੜੀ ਪੀ ਐਫ ਆਈ ਆਰ ਜਾਂ ਮੰਗੀ ਜਾਂ ਫੋ
ਕੋਈ ਨਹੀਂ ਅਜੇ ਸਾਨੂੰ ਕੋਈ ਨਹੀਂ ਦਿਖਾਇਆ ਜੀ। ਉਹਨਾਂ ਨੇ ਜਾ ਕੇ ਥਾਣੇ ਦਿਖਾਉਣਗੇ, ਸਾਨੂੰ ਨਹੀਂ ਕੋਈ ਦਿਖਾਇਆ, ਥਾਣੇ ਐਸਐਚਓ ਸਾਹਿਬ ਨੂੰ ਦਿਖਾਉਣਗੇ।
ਹੁਣ ਕੀ ਕਹਿ ਕੇ ਚੱਲੇ ਪਰਿਵਾਰ ਵਾਲਿਆਂ ਨੂੰ?
ਪਰਿਵਾਰਾਂ ਨੇ ਟਾਈਮ ਦੇ ਕੇ ਅਸੀਂ ਚਲੇ ਜੀ, ਥਾਣੇ ਆ ਜਾਓ, ਤੁਹਾਡਾ ਥਾਣੇ ਬਹਿ ਕੇ ਨਿਬੇੜ ਦਿੰਦੇ।